ਜੈ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਫਗਵਾੜਾ ਵਿਖੇ ਇੱਕ ਬੋਰਡ ਲੱਗਾ ਸੀ, ਜਿਸ ਤੇ ਜੋ ਸਤਿਗੁਰੂ ਰਵਿਦਾਸ ਮਹਾਰਾਜ ਸੰਬੋਧਨ ਕਰਕੇ ਭਗਤ ਲਿਖਿਆ ਗਿਆ ਸੀ ਔਰ ਸਾਡੀ ਲੰਬੇ ਸਮੇਂ ਤੋਂ ਇਹ ਮੰਗ ਆ ਕਿ ਭਗਤ ਸ਼ਬਦ ਦੀ ਜਗ੍ਹਾ ਗੁਰੂ ਸ਼ਬਦ ਲਿਖਿਆ ਜਾਵੇ। ਇਸ ਦਾ ਵਿਰੋਧ ਕਰਦੇ ਹੋਏ ਅੱਜ ਪ੍ਰਸ਼ਾਸਨ ਵੀ ਆਇਆ ਹੈ ਔਰ ਜਿਸ ਦਾ ਇਹ ਬੋਰਡ ਲੱਗਾ, ਉਹ ਵੀ ਆ ਕੇ ਚੱਕ ਹਕੀਮ ਸਤਿਗੁਰੂ ਰਵਿਦਾਸ ਮੰਦਿਰ ਵਿਖੇ ਮਾਫੀ ਮੰਗੇਗਾ ਔਰ ਅੱਜ ਪ੍ਰਸ਼ਾਸਨ ਦੀ ਮਦਦ ਨਾਲ, ਸਮਾਜ ਦੇ ਜ਼ੋਰ ਨਾਲ ਉਹ ਬੋਰਡ ਉਤਾਰਿਆ ਜਾ ਰਿਹਾ ਹੈ। ਔਰ ਜਿਹੜੇ ਵੀ ਫਗਵਾੜੇ ਵਿੱਚ ਫਲੈਕਸਾਂ ਛਾਪਦੇ ਆ, ਉਹਨਾਂ ਨੂੰ ਵੀ ਬੇਨਤੀ ਕਰ ਦਿੱਤੀ ਗਈ ਹੈ ਤੇ ਕਰਾਂਗੇ ਵੀ ਕਿ ਅੱਗੇ ਤੋਂ ਕੋਈ ਵੀ ਤੁਹਾਡੇ ਤੋਂ ਫਲੈਕਸ ਬਣਵਾਉਣ ਆਉਂਦਾ, ਉਹ ਤੇ ਗੁਰੂ ਸ਼ਬਦ ਲਿਖੋ, ਨਾ ਕਿ ਭਗਤ ਲਿਖੋ। ਅਗਰ ਕੋਈ ਵੈਸੇ ਫਿਰ ਵੀ ਲਿਖਵਾਉਂਦਾ ਤੇ ਉਹਦੇ ਖਿਲਾਫ ਅੱਗੇ ਤੋਂ ਛਿੱਤਰ ਪਰੇਡ ਵੀ ਹੋਵੇਗੀ ਤੇ ਉਹ ਤੇ ਕਾਨੂੰਨੀ ਕਾਰਵਾਈ ਵੀ ਹੋਵੇਗੀ। ਸੋ ਸਾਰੇ ਏਕਤਾ ਬਣਾਈ ਰੱਖੋ ਔਰ ਸ਼ਾਂਤੀ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਧੂਮ-ਧਾਮ ਨਾਲ ਮਨਾਓ। ਕੋਈ ਲੜਾਈ ਝਗੜਾ ਨਾ ਹੋਵੇ, ਉਹ ਤੋਂ ਪਰਹੇਜ਼ ਕਰੋ, ਕਿਉਂਕਿ ਆਪਣਾ ਹੀ ਸਮਾਜ ਆ, ਖਿੰਡਿਆ ਜਾਂਦਾ ਹੈ। ਸੋ ਸਭ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਸਾਥੀ ਇੱਥੇ ਪਹੁੰਚੇ ਆ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ।
ਸੋ ਅੱਜ ਆਪਾਂ ਪਹੁੰਚੇ ਹਾਂ, ਅੱਜ ਜਿਨ੍ਹਾਂ ਨੇ ਇਹ ਮੰਦਭਾਗੀ ਘਟਨਾ ਹੋਈ ਸੀ, ਸੋ ਇਸ ਲਈ ਮਾਫੀ ਵੀ ਮੰਗੀ ਗਈ। ਸੋ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰਿਆਂ ਤੋਂ ਪਹਿਲਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਮੂਹਰੇ ਗੁਰੂ ਲਿਖ ਕੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਨਾਂ ਲਿਖ ਕੇ, ਉਸ ਤੋਂ ਬਾਅਦ ਜਿਹੜਾ ਵੀ ਬੋਰਡ ਬਣਾਇਆ ਜਾਵੇ। ਪ੍ਰਧਾਨ ਜੀ, ਅੱਜ ਇੱਥੇ ਆਪਾਂ ਇੱਥੇ ਪਹੁੰਚੇ ਹਾਂ ਤੇ ਇੱਥੇ ਅੱਜ ਇੰਨਾ ਇਕੱਠ ਹੋਣ ਦਾ ਕੀ ਕਾਰਨ ਸੀਗਾ ਜੀ?
ਅੱਜ ਇੱਕ ਬੜੀ ਮੰਦਭਾਗੀ ਸੀਗੀ ਗੱਲ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਜੋ ਜਨਮ ਦਿਹਾੜਾ ਆ ਰਿਹਾ ਹੈ, ਉਸ ਦੀ ਖੁਸ਼ੀ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਤੇ ਹੋਰ ਵੀ ਜਥੇਬੰਦੀਆਂ ਨੇ ਸ਼ਹਿਰ ਦੇ ਵਿੱਚ ਵਧਾਈਆਂ ਦੇ ਬੋਰਡ ਲਗਾਏ ਹੋਏ ਹਨ।
ਹਾਂਜੀ ਹਾਂਜੀ।
ਉਹਨਾਂ ਵਿੱਚੋਂ ਅੱਜ ਕੁਝ ਬੋਰਡਾਂ ਤੇ ਇਤਰਾਜ਼ਯੋਗ ਲ- ਜੋ ਇਤਰਾਜ਼ ਆਇਆ, ਉਹ ਇੱਕ ਸੰਸਥਾ ਨੇ ਕੁਝ ਭਗਤ ਰਵਿਦਾਸ ਜੀ ਦੇ ਨਾਮ ਲਿਖ ਕੇ, ਜੋ ਕਿ ਸਾਡੀ ਸੰਗਤ ਨੂੰ ਇਹ ਨਾਮ ਮਨਜ਼ੂਰ ਹੈ, ਤੇ ਇਸ ਚੀਜ਼ ਦਾ ਇਤਰਾਜ਼ ਕੀਤਾ ਗਿਆ ਤੇ ਅੱਜ ਗੁਰੂ ਘਰ ਵਿਖੇ ਜਿਨ੍ਹਾਂ ਨੇ ਬੋਰਡ ਲਗਵਾਏ ਸੀ, ਉਹ ਨਤਮਸਤਕ ਹੋਏ ਤੇ ਉਹਨਾਂ ਨੇ ਆਪਣੀ ਇਸ ਗਲਤੀ ਦਾ ਅਹਿਸਾਸ ਕੀਤਾ ਤੇ ਗੁਰੂ ਘਰ ਵਿਖੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਇਸ ਗੱਲ ਦੀ ਮਾਫੀ ਤੇ ਗਾਂਹ ਤੋਂ ਮੁੜ ਕੇ ਇਦਾਂ ਦੀ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਕਰਨ ਤੋਂ ਉਹਨਾਂ ਨੇ ਇਸ ਚੀਜ਼ ਦਾ ਪ੍ਰਬੰਧਕ ਕਮੇਟੀ ਤੇ ਹੋਰ ਸ਼ਹਿਰ ਦੇ ਪਤਵੰਤੇ ਸੱਜਣ ਅਤੇ ਗੁਰੂ ਨਾਮ ਲੇਵਾ ਸੰਗਤਾਂ ਦੇ ਕੋਲੋਂ ਇਸ ਗੱਲ ਦਾ ਮਾਫੀ ਲਈ ਹੈ, ਮੰਗੀ ਹੈ।
ਹਾਂਜੀ
ਤੇ ਮੈਂ ਬੇਨਤੀ ਇਹ ਸਾਰੀ ਸੰਗਤ ਦੇ ਚਰਨਾਂ 'ਚ ਕਰਨਾ ਚਾਹੁੰਦਾ, ਸ਼ਹਿਰ ਨਿਵਾਸੀਆਂ ਨੂੰ ਕਰਨਾ ਚਾਹੁੰਦਾ ਕਿ ਇਹ ਗੁਰੂ ਮਹਾਰਾਜ ਦੀ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ, ਇਹ ਗੁਰੂ ਮਹਾਰਾਜ ਸਾਰਿਆਂ ਦੇ ਸਾਂਝੇ ਹਨ ਤੇ ਆਪਾਂ ਇਹ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਬੜੇ ਖੁਸ਼ੀ ਤੇ ਚਾਅ ਦੇ ਨਾਲ ਮਨਾਉਣਾ ਹੈ। ਕੋਈ ਵੀ ਇਦਾਂ ਦਾ ਮਾਹੌਲ ਨਹੀਂ ਕ੍ਰੀਏਟ ਕਰਨਾ ਜਿਹਦੇ ਨਾਲ ਕੋਈ ਸ਼ਹਿਰ ਦਾ ਕਿਸੇ ਵੀ ਤਰ੍ਹਾਂ ਅ, ਮਾਹੌਲ ਖਰਾਬ ਹੋਵੇ। ਤੇ ਹਰ ਇੱਕ ਦੇ ਚਰਨਾਂ 'ਚ ਬੇਨਤੀ, ਜੀ ਸਦਕੇ ਬੋਰਡ ਲਗਾਓ, ਪਰ ਉਹ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਲਿਖ ਕੇ ਹੀ ਲਿਖਿਆ ਜਾਵੇ। ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।